ਸਿੱਖ ਭਰਾ ਵੀ ਸਾਡੇ ਕੋਲ ਆਏ ਨੇ, ਸਿੱਖ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਵੀ ਇੱਥੇ ਆਈਆਂ ਵਾ। ਅਸੀਂ ਪਿਛਲੇ, ਮੈਂ ਆਪਣੀ ਬਾਈਟ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਅਸੀਂ ਸਿੱਖ ਧਰਮ ਦੇ ਜਿਹੜੇ ਸਾਡੇ ਭਰਾ ਨੇ, ਅਸੀਂ ਬਹੁਤ ਉਹਨਾਂ ਨੂੰ ਪਿਆਰ ਕਰਦੇ ਹਾਂ, ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਔਰ ਸਾਡੀ ਅੱਜ ਬੈਠ ਕੇ ਲੰਬੀ ਉਹਨਾਂ ਨਾਲ ਵਿਚਾਰ ਵਟਾਂਦਰਾ ਵੀ ਹੋਇਆ, ਵੱਡੀ ਬੈਠ ਕੇ ਮੀਟਿੰਗ ਹੋਈ ਆ।
ਤੇ ਇਹਨਾਂ ਦੇ ਜਿਹੜੇ ਵਿਚਾਰ ਸੁਣੇ ਆ, ਇਹਨਾਂ ਦੇ ਵਿਚਾਰ ਇਹ ਸਰਬ ਸਾਂਝੇ ਇਨਸਾਨੀਅਤ ਦੇ ਪ੍ਰਤੀ। ਗੁਰੂ ਨਾਨਕ ਦੇ ਸਿੱਖ ਦਾ ਫਰਜ਼ ਆ, ਜਿੱਥੇ ਵੀ ਇਨਸਾਨੀਅਤ ਦਾ ਕੰਮ ਹੁੰਦਾ ਹੋਵੇ, ਜਿੱਥੇ ਵੀ ਇਨਸਾਨੀਅਤ ਦਾ ਧਰਮ ਨਿਭਾਉਂਦਾ ਹੋਵੇ ਕੋਈ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ। ਤੇ ਜਿੱਥੇ ਕੋਈ ਔਰੰਗਜ਼ੇਬ ਵਾਂਗੂ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਉਂਦਾ ਹੋਵੇ, ਫਿਰ ਦਸਮ ਪਾਤਸ਼ਾਹ ਦੇ ਸਿੰਘ ਵਾਂਗੂ ਉਹਦਾ ਸੋਧਾ ਲਾਉਣਾ ਵੀ ਗੁਰੂ ਨਾਨਕ ਦੇ ਸਿੰਘ ਦਾ, ਗੁਰੂ ਨਾਨਕ ਦੇ ਸਿੱਖ ਦਾ ਤੇ ਦਸਮ ਪਾਤਸ਼ਾਹ ਦੇ ਸਿੰਘ ਦਾ ਫਰਜ਼ ਆ।
ਅੱਜ ਅਸੀਂ ਧਰਮ ਬਦਲ ਲੈਂਦੇ ਹਾਂ, ਇੱਕ ਮਿੰਟ ਦੇ ਵਿੱਚ ਢਿੱਡ ਪੀੜ ਹੋਣ ਲੱਗ ਪੈਂਦੀ ਹੈ ਸਾਡੀ, ਤੇ ਅਸੀਂ ਖੜ੍ਹ ਜਾਂਦੇ ਹਾਂ ਜਾ ਕੇ ਉਹਨਾਂ ਲੋਕਾਂ ਦੇ ਨਾਲ ਜਿਹੜਾ ਸਾਡਾ ਮਲੀਆਮੇਟ ਕਰਨਾ ਚਾਹੁੰਦੇ ਨੇ। ਸਾਡੇ ਗੁਰੂ ਸਾਹਿਬਾਨਾਂ ਬਾਰੇ ਉਹ ਅਪਸ਼ਬਦ ਬੋਲਦੇ ਨੇ, ਮੈਂ ਬੋਲ ਹੀ ਨਹੀਂ ਸਕਦਾ। ਬੰਦੇ ਦੇ ਪੁੱਤ ਬਣੀਏ, ਖੋਤਿਆਂ ਵਾਲੇ ਕੰਮ ਨਾ ਕਰੀਏ। ਉਹ ਖੱਲ ਪਾਈ ਸੀ ਨਾ ਮਹਾਰਾਜ ਨੇ ਖੋਤੇ ਨੂੰ ਤੇ ਸ਼ੇਰ ਵਾਲੀ, ਤੇ ਉਹ ਬਾਅਦ ਚ ਹਿਣਕ ਪਿਆ ਸੀਗਾ। ਅਸੀਂ ਉਹ ਹਿਣਕੀਏ ਨਾ ਬਾਰ-ਬਾਰ, ਅਸੀਂ ਸ਼ੇਰ ਦੇ ਪੁੱਤ ਬਣ ਕੇ ਵਿਖਾਈਏ ਵੀ ਹੈਗੇ ਆ। ਕੀ ਹੋ ਜਾਊਗਾ ਸਾਨੂੰ ਜੇ ਅਸੀਂ ਭੁੱਖੇ ਹੀ ਮਰ ਜਾਂਗੇ ਤੇ ਯਾਰ। ਚੇਤਾਵਨੀ ਆ ਉਹਨਾਂ ਲੋਕਾਂ ਨੂੰ ਜਿਹੜੇ ਗੁਰੂ ਮਹਾਰਾਜ ਨੂੰ ਛੱਡ ਕੇ ਇਹਨਾਂ ਪਖੰਡੀ ਪਾਸਟਰਾਂ ਦੇ ਜਾਂ ਪਖੰਡੀ ਡੇਰਿਆਂ ਦੇ, ਮਸਤਾਂ ਅਖੌਤੀਆਂ ਦੇ ਜਾ ਕੇ ਬੈਠਦੇ ਨੇ। ਉਹ ਬੰਦੇ ਦੇ ਪੁੱਤ ਬਣਨ। ਬੜੀਆਂ ਬੇਨਤੀਆਂ ਕਰ ਕਰ ਵੇਖ ਲਈਆਂ, ਇਸ ਤੋਂ ਬਾਅਦ ਕਿਸੇ ਨੂੰ ਬੇਨਤੀ ਨਹੀਂ ਕਰਨੀ। ਡਾਂਗ ਫਿਰੂਗੀ ਰੀਝ ਨਾਲ, ਜਿਹੜਾ ਵੀ ਹੋਇਆ, ਜਿੱਥੇ ਵੀ ਹੋਇਆ, ਭਾਵੇਂ ਉਹ ਚਾਹੇ ਮੈਂ ਵੀ ਕਿਉਂ ਨਾ ਹੋਵਾਂ, ਕੋਈ ਕਿਉਂ ਨਾ ਹੋਵੇ, ਜਿਹੜਾ ਵੀ ਅਵਗਿਆ ਕਰਦਾ, ਪਿਆਰ ਨਾਲ ਸਮਝਾਉਣ ਵਾਲੀ ਖੇਡ ਬੜੀ ਹੋ ਗਈ। ਹੁਣ ਬਾਣਾ ਬੜਾ ਬਦਨਾਮ ਕਰ ਲਿਆ ਤੁਸੀਂ ਲੋਕਾਂ ਨੇ, ਹੁਣ ਤਾਂ ਡਾਂਗ ਫਿਰਨੀ ਆ।
ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਪੰਜ ਪਿਆਰਿਆਂ ਕੋਲ ਆਪਣੀ ਗਲਤੀ ਮੰਨਾਂਗਾ ਤੇ ਪੰਜ ਪਿਆਰੇ ਸਾਹਿਬ ਜੋ ਵੀ ਮੈਨੂੰ ਸਜ਼ਾ ਲਾਉਣਗੇ ਤੇ ਉਹ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਸ਼ੈਤਾਨ ਪਤਾ ਇਹ ਗੱਲ ਦਾ?
ਤੇ ਸ਼ਹੀਦਾਂ ਨੂੰ ਉਹਨਾਂ ਨੇ ਕਿਹਾ ਭਟਕਦੀਆਂ
ਮਹਾਰਾਜ ਕੀ ਕਹਿੰਦੇ ਭਲਾ? ਉਹ? ਸ਼ੈਤਾਨ ਕਹਿੰਦੇ ਆ, ਬਾਣੀ ਨੂੰ ਕਹਿੰਦੇ ਕੂੜ।
ਯਾਰ, ਇੱਧਰ, ਇੱਧਰ, ਯਾਰ, ਆਹ ਗੱਲ ਨਾ ਕਰਨੀ ਕਰ। ਇਹ ਗੱਲ ਨਹੀਂ ਕਰਨੀ।
ਸਾਹਮਣੇ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸੰਗਤਾਂ ਨੇ ਦੇਖਿਆ ਕਿ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਇਹ ਸਿੰਘ ਰਾਜੇਸ਼ ਸਿੰਘ ਆ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਈਸਾਈ ਪਾਸਟਰਾਂ ਦੇ ਨਾਲ ਜਾ ਕੇ ਤੇ ਉਹਨਾਂ ਦੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ ਆ। ਸ਼ਮੂਲੀਅਤ ਕਰਕੇ ਤੇ ਉਹਨਾਂ ਦੇ ਅਸੀਂ ਗੁਣਗਾਨ ਕਰ ਰਹੇ ਆ। ਇਹ ਬੜੀ ਹਾਸੋਹੀਣੀ ਜਿਹੀ ਤੇ ਹੈਰਾਨਗੀ ਵਾਲੀ ਗੱਲ ਆ ਵੀ ਇੱਕ ਬੰਨੇ ਉਹ ਸਾਡੇ ਸਿੰਘਾਂ ਤੇ ਦੋ ਦੋ ਪਰਚੇ ਕਰਾ ਰਹੇ ਹੋਣ, ਗੁਰੂ ਸਾਹਿਬਾਨਾਂ ਦੇ ਬਾਰੇ ਇੰਨੇ ਅਪਸ਼ਬਦ ਬੋਲਦੇ ਹੋਣ, ਸਾਨੂੰ ਸਾਰਾ ਕੁਝ ਪਤਾ ਹੋਵੇ ਵੀ ਉਹ ਕਿਸ ਤਰੀਕੇ ਦੇ ਨਾਲ ਘੁਣ ਵਾਂਗੂ ਲੱਗੇ ਹੋਏ ਨੇ ਸਾਨੂੰ, ਉਹਦੇ ਬਾਵਜੂਦ ਜਾ ਕੇ ਅਸੀਂ ਉੱਥੇ ਸਟੇਜਾਂ ਸਾਂਝੀਆਂ ਕਰਦੇ ਹਾਂ, ਉਹਨਾਂ ਦੇ ਗੁਣਗਾਨ ਕਰਦੇ ਹਾਂ। ਤੇ ਮੈਂ ਨਾ ਇਸ ਤੋਂ ਵੱਡੀ ਲਾਹਨਤ ਵਾਲੀ ਗੱਲ ਨਹੀਂ ਹੈਗੀ ਸਾਡੇ ਵਾਸਤੇ ਐਜ ਏ ਸਿੱਖ ਹੋਣ ਦੇ ਨਾਤੇ। ਪਰ ਅੱਜ ਇਹ ਇੱਥੇ ਗਿਆਨੀ ਜੀ ਹੋਣਾਂ ਕੋਲ, ਸਾਰੇ ਸਿੰਘਾਂ ਕੋਲ, ਦਾਸਰਿਆਂ ਕੋਲ ਆਏ ਸੀ ਸਿੰਘ ਆਪਣਾ ਪੱਖ ਰੱਖਣ ਵਾਸਤੇ। ਮੈਂ ਪਹਿਲਾਂ ਬੇਨਤੀ ਕਰਦਾ ਵੀ ਅਸੀਂ ਕੋਈ ਮਾਫੀ ਨਹੀਂ ਦਿੱਤੀ ਇਹਨਾਂ ਨੂੰ, ਨਾ ਅਸੀਂ ਮਾਫੀ ਦੇਣ ਜੋਗੇ ਹਾਂ। ਮਾਫੀ ਦੇਣ ਵਾਸਤੇ ਸਾਡੀ ਜਿਹੜੀ ਮਰਿਆਦਾ ਵਾ, ਉਹ ਜੋ ਬਹਾਲ ਆ, ਉਹਦੇ ਅਨੁਸਾਰ ਮਾਫੀ ਦਿੱਤੀ ਜਾਊਗੀ। ਪੰਜਾਂ ਸਿੰਘਾਂ ਅਗਾੜੀ ਇਹ ਪੇਸ਼ ਹੋਣਗੇ, ਉੱਥੇ ਜੋ ਸਿੰਘ ਸਜ਼ਾ ਲਾਉਣਗੇ ਧਾਰਮਿਕ ਅਵਗਿਆ ਦੀ, ਉਹ ਹੋਊਗੀ। ਪਰ ਅਸੀਂ ਜਿਹੜੀ ਬੇਨਤੀ ਕਰਨ ਵਾਸਤੇ ਆਪ ਜੀ ਨਾਲ, ਸੰਗਤ ਨਾਲ ਸਾਂਝੇ ਹੋਏ ਆ ਵੀ ਬੰਦੇ ਦੇ ਪੁੱਤ ਬਣੀਏ, ਖੋਤਿਆਂ ਵਾਲੇ ਕੰਮ ਨਾ ਕਰੀਏ। ਉਹ ਖੱਲ ਪਾਈ ਸੀ ਨਾ ਮਹਾਰਾਜ ਨੇ ਖੋਤੇ ਨੂੰ ਤੇ ਸ਼ੇਰ ਵਾਲੀ, ਤੇ ਉਹ ਬਾਅਦ ਚ ਹਿਣਕ ਪਿਆ ਸੀਗਾ। ਅਸੀਂ ਉਹ ਹਿਣਕੀਏ ਨਾ ਬਾਰ-ਬਾਰ, ਅਸੀਂ ਸ਼ੇਰ ਦੇ ਪੁੱਤ ਬਣ ਕੇ ਵਿਖਾਈਏ ਵੀ ਹੈਗੇ ਆ। ਕੀ ਹੋ ਜਾਊਗਾ ਸਾਨੂੰ ਜੇ ਅਸੀਂ ਭੁੱਖੇ ਹੀ ਮਰ ਜਾਂਗੇ ਤੇ ਯਾਰ, ਜਦੋਂ ਜੰਗਲਾਂ 'ਚ ਰਹਿੰਦੇ ਸੀ, ਛੋਲਿਆਂ ਦੇ ਦਾਣਿਆਂ ਨਾਲ ਗੁਜ਼ਾਰਾ ਕਰਦੇ ਸੀ, ਉਦੋਂ ਤਾਂ ਮਰੇ ਨਹੀਂ ਅਸੀਂ, ਬੰਦ ਬੰਦ ਕੱਢੇ, ਉਦੋਂ ਤਾਂ ਮੁੱਕੇ ਨਹੀਂ। ਅੱਜ ਅਸੀਂ ਧਰਮ ਬਦਲ ਲੈਂਦੇ ਹਾਂ, ਇੱਕ ਮਿੰਟ ਦੇ ਵਿੱਚ ਢਿੱਡ ਪੀੜ ਹੋਣ ਲੱਗ ਪੈਂਦੀ ਹੈ ਸਾਡੀ, ਤੇ ਅਸੀਂ ਖੜ ਜਾਂਦੇ ਹਾਂ ਜਾ ਕੇ ਉਹਨਾਂ ਲੋਕਾਂ ਦੇ ਨਾਲ ਜਿਹੜਾ ਸਾਡਾ ਮਲੀਆ ਮੇਟ ਕਰਨਾ ਚਾਹੁੰਦੇ ਨੇ। ਸਾਡੇ ਗੁਰੂ ਸਾਹਿਬਾਨਾਂ ਬਾਰੇ ਉਹ ਅਪਸ਼ਬਦ ਬੋਲਦੇ ਨੇ, ਮੈਂ ਬੋਲ ਹੀ ਨਹੀਂ ਸਕਦਾ। ਰੋਹ ਵਿਚਾਰ ਬੇਨਤੀ ਆ ਵੀ ਇੱਕ ਇਹ ਵੀ ਸਿੰਘ ਚਲੋ ਅੱਜ ਆਇਆ, ਇਹਨੇ ਆਪਣਾ ਪੱਖ ਰੱਖਿਆ, ਅਸੀਂ ਇਹਨਾਂ ਨੂੰ ਜੋ ਮਰਿਆਦਾ ਦੱਸਤੀ ਆ, ਇਹ ਅੱਗੇ ਜਾ ਕੇ ਪੇਸ਼ ਹੋਣਗੇ, ਇਹ ਅਗਲੀ ਗੱਲ ਆ। ਇੱਕ ਉਹ ਬਾਕਰਪੁਰੀ ਵਾਲਾ ਕੀ ਉਹ ਪਖੰਡੀ ਜਿਹਾ ਨਸ਼ੇੜੀ, ਉਹ ਸਾਡੇ ਬਾਣੇ ਵਾਲੇ ਸਿੰਘ ਜਾ ਕੇ ਉੱਥੇ ਤੇ ਉਹਦੇ ਪੈਰਾਂ 'ਚ ਬੈਠੇ ਨੇ। ਉਹ ਪਖੰਡ ਕਰਦਾ 100 ਤਰ੍ਹਾਂ ਦੇ, ਤਾਂ ਤੁਹਾਨੂੰ ਪਤਾ ਹੀ ਆ, ਜੇ ਕੋਈ ਸਿੱਖ ਜਾਂਦਾ ਉਹ ਸਿੱਖ ਬਣ ਜਾਂਦਾ, ਮੁਸਲਮਾਨ ਜਾਂਦਾ ਮੁਸਲਮਾਨ ਬਣ ਜਾਂਦਾ, ਹਿੰਦੂ ਜਾਂਦਾ ਹਿੰਦੂ ਬਣ, ਕਿਉਂਕਿ ਉਹਦੇ ਰੋਜੀ ਰੋਟੀ ਆ, ਉਹਨੇ ਪਖੰਡ ਕਰਕੇ ਖਾਣੀ ਆ। ਪਰ ਜਿਹੜੇ ਸਾਡੇ ਬਾਣੇ ਵਾਲੇ ਸਿੰਘ ਜਦੋਂ ਜਾ ਕੇ ਉੱਥੇ ਖੜਦੇ ਨੇ ਉਹਨਾਂ ਲੋਕਾਂ ਦੇ ਕੋਲ, ਤਾਂ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਇਸ ਕਰਕੇ ਬੇਨਤੀ ਆ, ਸਿਆਣੇ ਬਣੀਏ। ਦਸਮ ਪਾਤਸ਼ਾਹ ਦੇ ਪੁੱਤ ਅਖਵਾਇਆਂ ਗੱਲ ਨਹੀਂ ਬਣਨੀ ਬਾਣਾ ਪਾ ਕੇ, ਉਹ ਮਰਿਆਦਾ ਵੀ ਫੋਲੋ ਕਰਨੀ ਪੈਣੀ ਹੈ। ਉਹ ਸਾਨੂੰ ਜਿਹੜਾ ਕਨਸੈਪਟ ਸਾਨੂੰ ਮਹਾਰਾਜ ਨੇ ਬਖਸ਼ਿਆ, ਉਹਦੇ ਤੇ ਚੱਲਣਾ ਵੀ ਪੈਣਾ। ਸੋ ਅੱਜ ਠੀਕ ਹੈ, ਇਹ ਸਿੰਘ ਆਪਣਾ ਪੱਖ ਰੱਖਣ ਆਇਆ ਸੀ, ਪੱਖ ਸੁਣ ਲਿਆ, ਜਿਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਉਹ ਵੀ ਸਾਨੂੰ ਪਤਾ ਲੱਗ ਗਈ ਵੀ ਕਿਵੇਂ ਇਹ ਗਿਆ, ਕੌਣ ਲੈ ਗਿਆ। ਉਹ ਜਿਹੜਾ ਲੈ ਗਿਆ ਉਹਦੇ ਬਾਰੇ ਵੀ ਜਲਦੀ ਤੁਹਾਡੇ ਸਾਹਮਣੇ ਸਾਰਾ ਕੁਝ ਲੈ ਆਵਾਂਗੇ, ਕਰ ਦਾਂਗੇ ਤੁਹਾਡੇ ਸਾਹਮਣੇ, ਸੰਗਤ ਸਾਹਮਣੇ ਉਸ ਬੰਦੇ ਨੂੰ ਵੀ। ਪਰ ਇਹ ਸਿੰਘ ਜਿਹੜੇ ਆਪਣੀ ਗਲਤੀ ਉਹ ਮੰਨਦਾ, ਪਰ ਫਿਰ ਅਸੀਂ ਬੇਨਤੀ ਕਰਦੇ ਵੀ ਅਸੀਂ ਮਾਫ ਨਹੀਂ ਕੀਤਾ, ਕਿਉਂਕਿ ਸੰਗਤ ਇਹ ਨਾ ਕਹੇ ਵੀ ਮਾਫ ਕਰਕੇ ਛੱਡਤਾ। ਮਾਫ ਜੋ ਮਰਿਆਦਾ ਵਾ ਪੰਥ ਦੀ, ਉਹਦੇ ਅਨੁਸਾਰ ਜਾ ਕੇ ਪੰਜਾਂ ਸਿੰਘਾਂ ਅਗਾੜੀ ਸਿੰਘ ਪੇਸ਼ ਹੋਊਗਾ, ਜੋ ਸਜ਼ਾ ਅਵਗਿਆ ਦੀ ਲੱਗਦੀ ਆ ਉਹ ਲਾਉਣਗੇ ਤੇ ਉਸ ਤੋਂ ਬਾਅਦ ਅੱਗੇ ਦਾ ਜਿਹੜਾ ਪੈਰਾ ਉਹ ਚੱਲੂਗਾ। ਫਿਰ ਬੇਨਤੀ ਆ ਤੇ ਚੇਤਾਵਨੀ ਆ ਉਹਨਾਂ ਲੋਕਾਂ ਨੂੰ ਜਿਹੜੇ ਗੁਰੂ ਮਹਾਰਾਜ ਨੂੰ ਛੱਡ ਕੇ ਇਹਨਾਂ ਪਖੰਡੀ ਪਾਸਟਰਾਂ ਦੇ ਜਾਂ ਪਖੰਡੀ ਡੇਰਿਆਂ ਦੇ, ਮਸਤਾਂ ਅਖੌਤੀਆਂ ਦੇ ਜਾ ਕੇ ਬੈਠਦੇ ਨੇ, ਉਹ ਬੰਦੇ ਦੇ ਪੁੱਤ ਬਣਨ। ਬੜੀਆਂ ਬੇਨਤੀਆਂ ਕਰ ਕਰ ਵੇਖ ਲਈਆਂ, ਇਸ ਤੋਂ ਬਾਅਦ ਕਿਸੇ ਨੂੰ ਬੇਨਤੀ ਨਹੀਂ ਕਰਨੀ, ਡਾਂਗ ਫਿਰੂਗੀ ਰੀਝ ਨਾਲ। ਜਿਹੜਾ ਵੀ ਹੋਇਆ, ਜਿੱਥੇ ਵੀ ਹੋਇਆ, ਭਾਵੇਂ ਉਹ ਚਾਹੇ ਮੈਂ ਵੀ ਕਿਉਂ ਨਾ ਹੋਵਾਂ, ਕੋਈ ਕਿਉਂ ਨਾ ਹੋਵੇ, ਜਿਹੜਾ ਵੀ ਅਵਗਿਆ ਕਰਦਾ, ਪਿਆਰ ਨਾਲ ਸਮਝਾਉਣ ਵਾਲੀ ਖੇਡ ਬੜੀ ਹੋ ਗਈ। ਹੁਣ ਬਾਣਾ ਬੜਾ ਬਦਨਾਮ ਕਰ ਲਿਆ ਤੁਸੀਂ ਲੋਕਾਂ ਨੇ, ਹੁਣ ਤਾਂ ਡਾਂਗ ਫਿਰਨੀ ਆ। ਸੋ ਸਿੰਘ, ਤੁਸੀਂ ਆਪਣਾ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਹੈ ਜਿਹੜੀ ਖੰਡਿਓਂ ਤਿੱਖੀ ਹੈ। ਮੈਂ ਜਾਣੇ ਅਣਜਾਣੇ ਦੇ ਵਿੱਚ ਜਿਹੜੀ ਆ ਗਲਤੀ ਕਰ ਚੁੱਕਾ, ਕਿਸੇ ਵੀ ਸਿੱਖ ਨੂੰ ਮੇਰੇ ਸਮੇਤ ਇਜਾਜ਼ਤ ਨਹੀਂ ਹੈਗੀ ਕਿਸੇ ਵੀ ਮੇਰੇ ਕੋ ਪਹਿਲੀ ਵਾਰੀ ਤੇ ਆਖਰੀ ਵਾਰੀ ਜੋ ਹੋਇਆ, ਮੈਂ ਪੂਰੇ ਸਿੱਖ ਪੰਥ ਕੋ, ਪੰਥ ਮੇਰਾ ਸਭ ਕੁਛ ਹੈ, ਪੰਥ ਮੇਰਾ ਵਾਲੀ ਆ, ਪੰਥ ਹੀ ਮੇਰਾ ਅਕਾਲ ਪੁਰਖ ਆ, ਪੰਥ ਤੋਂ ਉੱਪਰ ਕੁਛ ਨਹੀਂ ਆ, ਅਕਾਲ ਪੁਰਖ ਦਾ ਸਾਜਿਆ ਪੰਥ ਆ।
ਸ਼੍ਰੀ ਅਕਾਲ ਤਖਤ ਸਾਹਿਬ ਪੰਜਾਂ
ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਪੰਜ ਪਿਆਰਿਆਂ ਕੋ ਆਪਣੀ ਗਲਤੀ ਮੰਨਾਂਗਾ ਤੇ ਪੰਜ ਪਿਆਰੇ ਸਾਹਿਬ ਜੋ ਵੀ ਮੈਨੂੰ ਸਜ਼ਾ ਲਾਉਣਗੇ ਤੇ ਉਹ ਮੈਂ ਸਜ਼ਾ ਭੁਗਤਣ ਨੂੰ ਤਿਆਰ ਆ। ਤੇ ਆਹ ਜਿਹੜੇ ਜਿੰਨੇ ਵੀ ਸਿੰਘ ਬੈਠੇ ਮੇਰੇ ਵੀਰ ਨੇ, ਤੇ ਮੈਂ ਇਹਨਾਂ ਕੋਲ ਵੀ ਹੱਥ ਜੋੜ ਕੇ ਮਾਫੀ ਮੰਗਦਾ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣੇ ਗੌਰਵ ਜੀ ਨੇ, ਇਹ ਕੱਲ੍ਹ ਰਾਤ ਨੂੰ ਮੈਨੂੰ ਮਿਲੇ ਨੇ।
ਤੇ ਇਹਨਾਂ ਦੇ ਜਿਹੜੇ ਵਿਚਾਰ ਸੁਣੇ ਆ, ਇਹਨਾਂ ਦੇ ਵਿਚਾਰ ਇਹ ਸਰਬ ਸਾਂਝੇ ਇਨਸਾਨੀਅਤ ਦੇ ਪ੍ਰਤੀ। ਇਹਨਾਂ ਨੇ ਸਾਨੂੰ ਆਖਿਆ ਕਿ ਸਵੇਰੇ ਤੁਸੀਂ ਉੱਥੇ ਆਇਓ, ਅਸੀਂ ਸੰਗਤ ਨੂੰ ਰਾਸ਼ਨ ਵੰਡਣਾ। ਇੱਕ ਗੱਲ ਅਸੀਂ ਇਹਨਾਂ ਨੂੰ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੇ ਕਿ ਇਕੱਲੇ ਕ੍ਰਿਸਚਨ ਭਾਈਚਾਰੇ ਨੂੰ ਵੰਡਣਾ? ਉਹ ਕਹਿੰਦੇ ਕਿ ਇਕੱਲੇ ਇਕੱਲੇ ਜੀ ਕੋਲ ਇੱਥੇ ਆ ਕੇ ਪੁੱਛਿਆ ਜੇ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਿਹਾ ਤੇ ਕਿਹੜਾ ਨਹੀਂ ਆ ਰਿਹਾ। ਕੋਈ ਮੰਦਿਰ 'ਚ ਜਾਣ ਵਾਲਾ ਇੱਥੇ, ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ, ਕੋਈ ਚਰਚ 'ਚ ਜਾਣ ਵਾਲਾ। ਅਸੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਹਨਾਂ ਕੋਲ ਜੋ ਵੀ ਸਰਦਾ ਪੁੱਜਦਾ ਉਹ ਦੇ ਰਹੇ ਨੇ ਉਹਨਾਂ ਨੂੰ। ਤੇ ਗੁਰੂ ਨਾਨਕ ਸਾਹਿਬ ਦਾ ਲੰਗਰ 20 ਰੁਪਏ ਤੋਂ ਜਿਹੜਾ ਚੱਲਿਆ ਆ ਰਿਹਾ ਨਾ, ਉਹਦੀ ਬਰਕਤ ਆ। ਤੇ ਗੁਰੂ ਨਾਨਕ ਦੇ ਸਿੱਖ ਦਾ ਫਰਜ਼ ਆ, ਜਿੱਥੇ ਵੀ ਇਨਸਾਨੀਅਤ ਦਾ ਕੰਮ ਹੁੰਦਾ ਹੋਵੇ, ਜਿੱਥੇ ਵੀ ਇਨਸਾਨੀਅਤ ਦਾ ਧਰਮ ਨਿਭਾਉਂਦਾ ਹੋਵੇ ਕੋਈ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ। ਤੇ ਜਿੱਥੇ ਕੋਈ ਔਰੰਗਜ਼ੇਬ ਵਾਂਗੂ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਉਂਦਾ ਹੋਵੇ, ਫਿਰ ਦਸਮ ਪਾਤਸ਼ਾਹ ਦੇ ਸਿੰਘ ਵਾਂਗੂ ਉਹਦਾ ਸੋਧਾ ਲਾਉਣਾ ਵੀ ਗੁਰੂ ਨਾਨਕ ਦੇ ਸਿੰਘ ਦਾ, ਗੁਰੂ ਨਾਨਕ ਦੇ ਸਿੱਖ ਦਾ ਤੇ ਦਸਮ ਪਾਤਸ਼ਾਹ ਦੇ ਸਿੰਘ ਦਾ ਫਰਜ਼ ਆ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਰਹੋਗੇ, ਅਸੀਂ ਤੁਹਾਡੇ ਤੇ ਆਪਣਾ ਆਪ ਵੀ ਵਾਰ ਦਾਂਗੇ।
ਇੱਥੇ ਗਿਣਤੀ 'ਚ ਸਾਡੇ ਸਿੱਖ ਭਰਾ ਵੀ ਸਾਡੇ ਕੋਲ ਆਏ ਨੇ, ਸਿੱਖ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਵੀ ਇੱਥੇ ਆਈਆਂ ਵਾ। ਮੈਂ ਆਪਣੀ ਬਾਈਟ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਅਸੀਂ ਸਿੱਖ ਧਰਮ ਦੇ ਜਿਹੜੇ ਸਾਡੇ ਭਰਾ ਨੇ, ਅਸੀਂ ਬਹੁਤ ਉਹਨਾਂ ਨੂੰ ਪਿਆਰ ਕਰਦੇ ਹਾਂ, ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਔਰ ਸਾਡੀ ਅੱਜ ਬੈਠ ਕੇ ਲੰਬੀ ਉਹਨਾਂ ਨਾਲ ਵਿਚਾਰ ਵਟਾਂਦਰਾ ਵੀ ਹੋਇਆ, ਵੱਡੀ ਬੈਠ ਕੇ ਮੀਟਿੰਗ ਹੋਈ ਆ। ਆਉਣ ਵਾਲੇ ਸਿੱਖ ਭਰਾ ਵੀ ਸਾਡੇ ਕੋਲ ਆਏ ਨੇ, ਸਿੱਖ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਵੀ ਇੱਥੇ ਆਈਆਂ ਵਾ। ਮੈਂ ਆਪਣੀ ਬਾਈਟ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਅਸੀਂ ਸਿੱਖ ਧਰਮ ਦੇ ਜਿਹੜੇ ਸਾਡੇ ਭਰਾ ਨੇ, ਅਸੀਂ ਬਹੁਤ ਉਹਨਾਂ ਨੂੰ ਪਿਆਰ ਕਰਦੇ ਹਾਂ, ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਔਰ ਸਾਡੀ ਅੱਜ ਬੈਠ ਕੇ ਲੰਬੀ ਉਹਨਾਂ ਨਾਲ ਵਿਚਾਰ ਵਟਾਂਦਰਾ ਵੀ ਹੋਇਆ, ਵੱਡੀ ਬੈਠ ਕੇ ਮੀਟਿੰਗ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਵੀ ਜਿੱਥੇ ਛਬੀਲਾਂ ਹੋਣਗੀਆਂ, ਉੱਥੇ ਮਸੀਹ ਭਾਈਚਾਰਾ ਸੇਵਾ ਕਰਦਾ ਹੋਏਗਾ, ਔਰ ਜਿੱਥੇ ਸਾਡੀ ਚਰਚ ਦੇ ਵਿੱਚ ਲੰਗਰ ਲੱਗਣਗੇ ਜਾਂ ਕੋਈ ਪ੍ਰੋਗਰਾਮ ਹੋਏਗਾ, ਉੱਥੇ ਸਿੱਖ ਭਾਈਚਾਰਾ ਔਰ ਸਾਡੇ ਨਿਹੰਗ ਸਿੰਘ ਭਰਾ ਜਿਹੜੇ ਹੈਗੇ ਨੇ, ਸਾਡੇ ਨਾਲ ਬੈਠ ਕੇ ਸੇਵਾ ਕਰਨਗੇ। ਅਸੀਂ ਸਾਰੇ ਇਕਜੁੱਟ ਹਾਂ। ਦੇਖੋ, ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਕਿਹਾ ਵਾ, "ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ।" ਗੱਲ ਤੇ ਆਪਾਂ ਪ੍ਰੇਮ ਦੀ ਗੱਲ ਕਰਨੀ ਹੈ। ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, "ਮੇਰਾ ਦੂਸਰਾ ਨਾਮ ਪ੍ਰੇਮ ਆ।" ਅਸੀਂ ਤੇ ਪ੍ਰੇਮ ਦਾ ਸੁਭ ਸਮਾਚਾਰ ਦੇਣ ਵਾਲੇ ਇਨਸਾਨ ਹੈਗੇ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਹਾਂ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਹਾਂ।
ਅੱਛਾ, ਹੁਣ ਟੋਟਲ ਕਿੰਨੇ ਕੁ ਜਿਹੜੇ ਨੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਰਾਸ਼ਨ ਦੇ ਰਹੇ ਹੋ ਤੇ ਕਿਹੜੇ ਕਿਹੜੇ ਕਿੰਨੇ ਚਿਰ ਚੱਲ ਰਿਹਾ?
ਅੱਜ 2000 ਦੇ ਕਰੀਬ ਲੋਕ ਜਿਹੜੇ ਪਰਿਵਾਰ ਜਿਹੜੇ ਸਾਡੇ ਕੋਲ ਆਏ ਨੇ, ਵਿਧਵਾਵਾਂ ਭੈਣਾਂ ਇਹਨਾਂ 'ਚ ਹੈਗੀਆਂ ਬਹੁਤ ਵੱਡੀ ਗਿਣਤੀ 'ਚ, ਬਜ਼ੁਰਗ ਹੈਗੇ ਨੇ, ਬੱਚੇ ਹੈਗੇ ਨੇ, ਜਿਹੜੇ ਲੋੜਵੰਦ ਜਿਹੜੇ ਲੋਕ ਨੇ, ਬੇਸਹਾਰਾ ਲੋਕ ਨੇ, ਜਿਹੜੇ ਬੱਚੇ ਨੇ ਇਹਨਾਂ ਦੇ ਵਿੱਚ ਜਿਨ੍ਹਾਂ ਦੇ ਮਦਰ ਫਾਦਰ ਦੀ ਡੈਥ ਹੋ ਚੁੱਕੀ ਆ, ਉਹਨਾਂ ਦੀ ਪੜ੍ਹਾਈ ਦਾ ਜਿਹੜਾ ਹੈਗਾ ਅਸੀਂ ਉਹਨਾਂ ਦਾ ਪੜ੍ਹਾਈ ਦਾ ਵੀ ਸਾਰਾ ਖਰਚਾ ਕਰਦੇ ਹਾਂ, ਉਹਨਾਂ ਨੂੰ ਰਾਸ਼ਨ ਵੀ ਦਿੰਦੇ ਹਾਂ, ਉਹਨਾਂ ਨੂੰ ਵਰਦੀਆਂ ਵੀ ਦਿੰਦੇ ਹਾਂ, ਸਰਦੀਆਂ ਦੀਆਂ, ਗਰਮੀਆਂ ਦੀਆਂ। ਸੋ ਸਾਡਾ ਮੋਟਿਵ ਇਹ ਹੈਗਾ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ। ਇੱਦਾਂ ਹੀ ਅਸੀਂ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਜਾਵਾਂਗੇ ਔਰ ਲੰਬੇ ਸਮੇਂ ਤੋਂ ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਕੰਮ ਕਰਦੀ ਆ ਔਰ ਅਗਾਂਹ ਭਵਿੱਖ ਵਿੱਚ ਵੀ ਕਰਦੀ ਰਹੇਗੀ।